ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੋੜਿਆ ਜੀ ਇੱਥੇ ਭੱਖੜਾ। ਅਸੀਂ ਗਏ ਸੀ ਉੱਧਰ ਨੂੰ ਕੰਮ, ਉੱਥੇ ਸਾਨੂੰ ਭੱਖੜਾ ਦਿਸ ਗਿਆ। ਭੱਖੜਾ ਬਹੁਤ ਵਧੀਆ ਸੀਗਾ, ਹਰਾ ਹਰਾ ਜੀ, ਕੱਚਾ ਕੱਚਾ ਹਨਾ। ਅਸੀਂ ਕਿਹਾ ਵੀ ਤੋੜ ਲੈਂਦੇ ਹਾਂ, ਚੱਲ ਭੁਰਜੀ ਬਣਾ ਲਾਂਗੇ ਹਨਾ। ਤੇ ਭੁਰਜੀ ਬਣਾਉਣ ਵਾਸਤੇ ਜੀ ਆਪਾਂ ਨੇ ਤੋੜ ਲਿਆ ਕਾਫੀ ਸਾਰਾ। ਤੇ ਸਰਦਾਰ ਜੀ ਕਹਿੰਦੇ ਬਣਾਵਾਂਗੇ, ਮੈਂ ਕਿਹਾ ਵੀ ਨਹੀਂ ਬਣਾਉਣਾ। ਇੱਥੇ ਮੇਰੀ ਭੈਣ ਇੱਕ ਹੋਰ ਆ ਗਈ ਸੀਗੀ, ਉਹ ਵੀ ਅਸੀਂ ਨੇ ਨਾਲ ਹੀ ਲਾ ਲਈ, ਕਿਉਂਕਿ ਸਾਡੇ ਕੋਲੇ ਕੁਛ ਹੈ ਨਹੀਂ ਸੀ, ਨਾ ਤਾਂ ਕੋਈ ਕੱਪੜਾ ਸੀ, ਨਾ ਹੀ ਕੋਈ ਲਿਫਾਫਾ ਸੀਗਾ ਪਾਉਣ ਵਾਸਤੇ। ਫਿਰ ਅਸੀਂ ਇਹ ਭੈਣ ਨੂੰ ਆਵਾਜ਼ ਮਾਰੀ, ਇਹਨਾਂ ਦਾ ਘਰ ਨੇੜੇ ਸੀਗਾ ਤੇ ਇਹਨਾਂ ਨੇ ਸਾਨੂੰ ਲਿਫਾਫਾ ਦੇ ਤਾ ਜੀ। ਫਿਰ ਅਸੀਂ ਨੇ ਭੱਖੜਾ ਤੋੜ ਕੇ ਹਨਾ ਲਿਫਾਫੇ ਦੇ ਵਿੱਚ ਪਾ ਲਿਆ। ਭੱਖੜਾ ਬਹੁਤ ਵਧੀਆ ਸੀਗਾ ਤੇ ਕੱਚਾ ਕੱਚਾ ਸੀਗਾ ਜੀ, ਵਧੀਆ ਲੱਗਿਆ ਹਨਾ। ਤੇ ਇਹ ਬਹੁਤ ਜ਼ਿਆਦਾ ਗੁਣਾਕਾਰ ਚੀਜ਼ ਆ ਜੀ, ਜਿਹੜੀ ਮਤਲਬ ਕਿ ਆਪਾਂ ਭੁਰਜੀ ਬਣਾ ਕੇ ਖਾਵਾਂਗੇ, ਵਧੀਆ ਲੱਗਦੀ ਆ ਜੀ ਇਹਦੀ ਭੁਰਜੀ। ਤੇ ਅਸੀਂ ਵੀ ਬਣਾਵਾਂਗੇ, ਤੁਸੀਂ ਵੀ ਬਣਾਇਓ ਜ਼ਰੂਰ, ਟਰਾਈ ਕਰਕੇ ਦੇਖਿਓ, ਨਾਲੇ ਤੁਸੀਂ ਖਾਇਓ ਜੀ, ਨਾਲੇ ਆਪਣੇ ਬੱਚਿਆਂ ਨੂੰ ਖਵਾਇਓ। ਤੇ ਵਧੀਆ ਹੁੰਦੀ ਹੈ ਜੀ ਸਰੀਰ ਦੀ ਸਿਹਤ ਵਾਸਤੇ, ਵਧੀਆ ਸਰੀਰ ਦਾ ਖਜ਼ਾਨਾ ਗਾ ਜੀ ਇਹ, ਬਹੁਤ ਵਧੀਆ। ਸਾਨੂੰ ਤਾਂ ਬਹੁਤ ਵਧੀਆ ਲੱਗਦੀ ਹੈ ਜੀ। ਪਹਿਲਾਂ ਬਜ਼ੁਰਗ ਬਣਾਉਂਦੇ ਹੁੰਦੇ ਸੀ ਹਨਾ ਵੱਡੇ, ਹੁਣ ਤਾਂ ਵੈਸੇ ਤਾਂ ਹਰ ਇੱਕ ਹੀ ਭੁੱਲਦਾ ਜਾਂਦਾ ਜੀ ਇਹੋ ਜਿਹੀਆਂ ਚੀਜ਼ਾਂ ਨੂੰ ਹਨਾ। ਨਾਲੇ ਤਾਂ ਬੱਚਿਆਂ ਨੂੰ ਪਤਾ ਲੱਗਦਾ ਗਾ ਤੇ ਨਾਲੇ ਆਪਾਂ ਆਪ ਖਾਂਦੇ ਹਾਂ ਜੀ, ਨਾਲੇ ਬੱਚਿਆਂ ਨੂੰ ਵਧੀਆ ਪਤਾ ਲੱਗਦਾ ਜੀ। ਇੱਥੇ ਮੇਰੀ ਭੈਣ ਇੱਕ ਹੋਰ ਆ ਗਈ ਸੀਗੀ ਰਜਨੀ, ਤੇ ਇਹਨਾਂ ਨੂੰ ਵੀ ਜੀ ਅਸੀਂ ਨਾਲ ਹੀ ਲਾ ਲਿਆ। ਇਹ ਬੇਟੇ ਨੂੰ ਲੈਣ ਗਈ ਸੀ ਆਪਦੇ ਨੂੰ, ਸਕੂਲ ਇੱਧਰ ਹੀ ਹੈਗਾ ਜੀ, ਸਕੂਲ ਦੇ ਵਿੱਚ ਹੀ ਅਸੀਂ ਗਏ ਸੀ ਕੰਮ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਆ ਜਾ ਭੈਣੇ, ਬਣਾ ਲੈਂਦੇ ਆਪਾਂ, ਮੈਂ ਕਿਹਾ ਭੁਰਜੀ ਤੋੜ ਲੈਂਦੇ ਆਂਗੇ। ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਬਣਾ ਲਈਏ, ਕਹਿੰਦੀ ਨਹੀਂ ਬਣਾਉਣਾ, ਮੈਂ ਕਹਿੰਦੀ ਮੈਂ ਬਣੀ ਬਣਾਈ ਲੈ ਜੂੰਗੀ। ਇਹ ਬਣੀ ਬਣਾਈ ਲੈ ਗਈ ਸੀਗੀ ਭੁਰਜੀ। ਤੇ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਵੀ ਵਧੀਆ ਲੱਗੂਗੀ ਜਾਂ ਨਾ ਲੱਗੂਗੀ, ਬਟ ਸਾਨੂੰ ਤਾਂ ਵਧੀਆ ਲੱਗੂਗੀ ਕਿਉਂਕਿ ਅਸੀਂ ਬਣਾਵਾਂਗੇ ਖੁਦ ਆਪਦੇ ਹੱਥਾਂ ਨਾਲ ਹਨਾ। ਮਿਹਨਤ ਕੀਤੀ ਹੈਗੀ, ਤੋੜਿਆ ਹੈਗਾ ਤੇ ਕੱਚਾ ਕੱਚਾ ਤੋੜ ਕੇ ਜੀ। ਤੁਸੀਂ ਵੀ ਟਰਾਈ ਕਰਕੇ ਦੇਖਿਓ ਜ਼ਰੂਰ ਬਣਾ ਕੇ, ਤੇ ਨਾਲੇ ਆਪ ਖਾਇਓ ਜੀ, ਤੇ ਨਾਲੇ ਦੂਜਿਆਂ ਨੂੰ ਵੀ ਰਾਏ ਸਲਾਹ ਦਿਓ ਜੀ, ਸਾਰਿਆਂ ਨੂੰ ਹਨਾ ਦੱਸਿਓ ਵੀ ਹਾਂ ਭਾਈ ਚੀਜ਼ ਵਧੀਆ ਹੁੰਦੀ ਹੈ। ਬਹੁਤ ਬਣ ਗਈ ਸਾਡੇ ਕੋਲ ਆ, ਇੱਕ ਘਰ ਨੂੰ ਮੈਂ ਹੋਰ ਦੇਤੀ ਸੀ ਜੀ, ਬਹੁਤ ਸੀਗੀ, ਫਿਰ ਬਾਹਲਾ ਵੀ ਕੀ ਕਰਨਾ ਸੀ ਹਨਾ, ਥੋੜ੍ਹੀ ਜਿਹੀ ਬਹੁਤ ਸੀ। ਬਾਕੀ ਐਂ ਸੀਗਾ ਜੀ, ਪਤਾ ਨਹੀਂ ਵੀ ਕਿਵੇਂ ਬਣੂਗੀ ਹਨਾ, ਕਿਵੇਂ ਨਹੀਂ, ਬਟ ਵਧੀਆ ਬਣੀ ਸੀਗੀ ਪਰ, ਤੇ ਸਵਾਦ ਸੀਗੀ ਤੇ ਬਹੁਤ ਵਧੀਆ ਬਣ ਗਈ ਸੀਗੀ। ਉਸ ਤੋਂ ਬਾਅਦ ਮਿਹਨਤ ਹੁੰਦੀ ਹੈ ਜੀ ਹਨਾ, ਕੁਛ ਮਰਜ਼ੀ ਹੈ ਚਾਹੇ ਬਣਾ ਲਓ। ਚਲੋ ਜੀ, ਭੱਖੜਾ ਆਪਾਂ ਨੇ ਕੱਟ ਲਿਆ ਹੈਗਾ ਸਾਰਾ, ਤੇ ਇੱਧਰ ਆਪਾਂ ਆਲੂ ਕੱਟ ਲਿਆ ਤੇ ਅਦਰਕ ਤੇ ਹਰੀ ਮਿਰਚ ਤੇ ਲਸਣ ਆਪਾਂ ਇਕੱਠਾ ਕੱਟ ਲਿਆ ਸੀ, ਪਿਆਜ਼ ਅਲੱਗ। ਤੇ ਆਪਾਂ ਪਾਵਾਂਗੇ ਜੀ ਸਭ ਤੋਂ ਪਹਿਲਾਂ ਜੀਰਾ। ਇੱਧਰ ਆਪਾਂ ਤੇਲ ਗਰਮ ਕਰਨਾ ਰੱਖ ਦਿੱਤਾ ਗਾ। ਪਹਿਲਾਂ ਹੀ ਆਪਣਾ ਗਰਮ ਹੋ ਗਿਆ ਤੇਲ ਤੇ ਆਪਾਂ ਸਭ ਤੋਂ ਪਹਿਲਾਂ ਪਾਤਾ ਜੀਰਾ।
ਜੀਰਾ ਆਪਣਾ ਭੁੱਜ ਗਿਆ, ਆਪਾਂ ਪਾਵਾਂਗੇ ਜੀ ਹਰੀ ਮਿਰਚ ਤੇ ਅਦਰਕ ਤੇ ਲਸਣ। ਇਹਨਾਂ ਦਾ ਆਪਾਂ ਕਲਰ ਬਰਾਊਨ ਹੋਣ ਦੇਵਾਂਗੇ ਪਹਿਲਾਂ। ਲਓ ਜੀ, ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਆਪਾਂ ਭੁੱਜਣ ਦੇਵਾਂਗੇ ਚੰਗੀ ਤਰ੍ਹਾਂ। ਲਓ ਜੀ, ਪਿਆਜ਼ ਆਪਣਾ ਕਲਰ ਬਰਾਊਨ ਹੋ ਗਿਆ ਪਿਆਜ਼ ਦਾ, ਪਿਆਜ਼ ਆਪਣਾ ਸੌਫਟ ਹੋ ਗਿਆ ਹੁਣ ਭੁੱਜ ਕੇ। ਆਪਾਂ ਉਸ ਤੋਂ ਬਾਅਦ ਪਾ ਦਾਂਗੇ ਜੀ ਆਲੂ ਇਹਦੇ ਵਿੱਚ। ਲਓ ਜੀ, ਆਪਾਂ ਪਾ ਦਾਂਗੇ ਸਭ ਤੋਂ ਪਹਿਲਾਂ ਲੂਣ, ਇਸ ਤੋਂ ਬਾਅਦ ਪਾਵਾਂਗੇ ਜੀ ਹਲਦੀ, ਇਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਮਿਰਚ। ਅੱਜ ਮੈਨੂੰ ਔਖਾ ਹੋ ਰਿਹਾ, ਕੈਮਰਾ ਫੜਨ ਵਾਲਾ ਕੋਈ ਹੈ ਨਹੀਂਗਾ। ਲਓ ਜੀ, ਉਸ ਤੋਂ ਬਾਅਦ ਆਪਾਂ ਪਾਵਾਂਗੇ ਆਹ ਭੱਖੜਾ। ਭੱਖੜੇ ਦੀ ਸਬਜ਼ੀ ਤੁਸੀਂ ਬਣਾ ਕੇ ਦੇਖੋ ਜੀ, ਭੁਰਜੀ ਬਹੁਤ ਵਧੀਆ ਬਣਦੀ ਆ, ਬਹੁਤ ਹੀ ਸਵਾਦ ਅਤੇ ਬਹੁਤ ਟੇਸਟੀ ਬਣਦੀ ਹੈ ਜੀ। ਤੇ ਇਹ ਗੁਣਾਕਾਰੀ ਵੀ ਬਹੁਤ ਹੈ ਜੀ, ਕਈ ਰੋਗਾਂ ਨੂੰ ਦੂਰ ਕਰਦੀ ਆ। ਤੁਸੀਂ ਇਸ ਤਰ੍ਹਾਂ ਬਣਾ ਕੇ ਖਾਓਗੇ ਤਾਂ ਬਹੁਤ ਵਧੀਆ ਲੱਗੂਗੀ ਤੁਹਾਨੂੰ। ਲਓ ਜੀ, ਆਪਾਂ ਪਹਿਲਾਂ ਸਾਰੀ ਮਿਕਸ ਕਰ ਲਈਏ, ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਹੁਣ ਗੈਸ ਤੇ ਧਰ ਦਿੱਤੀ ਹੈਗੀ, ਥੋੜੀ ਥੋੜੀ ਸੇਕ ਤੇ ਆਪਾਂ ਇਹਨੂੰ ਪਕਾਵਾਂਗੇ। ਹੁਣ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈਗਾ ਤੇ ਇਹਨਾਂ ਨੂੰ ਬਣ ਜਾਣ ਦਿਓ ਜੀ। ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਇਹਨਾਂ ਦੀ ਲੁੱਕ ਕਿੱਦਾਂ ਦੀ ਆਉਂਦੀ ਆ। ਤੁਸੀਂ ਵੀ ਬਣਾਓ ਤੇ ਆਪ ਖਾਓ ਤੇ ਆਪਣੇ ਬੱਚਿਆਂ ਨੂੰ ਖਵਾਓ, ਜ਼ਰੂਰ ਟਰਾਈ ਕਰੋ ਜੀ। ਮੀਡੀਅਮ ਸਲੋ ਤੇ ਆਪਾਂ ਕੀਤਾ ਜੀ ਗੈਸ। ਲਓ ਜੀ, ਭੁਰਜੀ ਆਪਣੀ ਬਣ ਕੇ ਹੁਣ ਤਿਆਰ ਆ ਤੇ ਬਹੁਤ ਵਧੀਆ ਬਣੀ ਆ ਜੀ। ਤੁਸੀਂ ਵੀ ਬਣਾ ਕੇ ਦੇਖਿਓ, ਪੂਰੀ ਵਧੀਆ ਬਣੀ ਆ, ਟਰਾਈ ਕਰਿਓ। ਆਪਾਂ ਥੋੜਾ ਜਿਹਾ ਪਾ ਦਿੰਦੇ ਆ ਇਹਦੇ ਵਿੱਚ ਘਿਓ ਜੀ, ਟੇਸਟ ਜਿਹਾ ਇਹਦੇ ਨਾਲ ਵਧੀਆ ਹੋ ਜਾਊਗਾ। ਲਓ ਜੀ, ਪਹਿਲਾਂ ਮੈਂ ਘਿਓ ਪਾ ਦਾਂ ਇਹਦੇ 'ਚ, ਫਿਰ ਮੈਂ ਇੱਕ ਹੱਥ ਨਾਲ ਲੋਟ ਨਹੀਂ ਆਉਂਦਾ ਹੈਗਾ ਗਾ, ਇੱਕ ਹੱਥ 'ਚ ਫੋਨ ਫੜਿਆ ਹੋਇਆ ਹੈਗਾ ਕੈਮਰਾ ਤੇ ਨਹੀਂ ਹੈਗਾ ਕੋਈ ਵੀਡੀਓ ਬਣਾਉਣ ਵਾਲਾ ਅੱਜ ਕੋਲੇ, ਫਿਰ ਦਿਖਾਉਣੇ ਆ ਤੁਹਾਨੂੰ। ਲਓ ਜੀ, ਆਪਾਂ ਦੇਸੀ ਘਿਓ ਦੇ 4 ਕੁ ਚਮਚੇ ਪਾ ਦਿੱਤੇ ਆ ਇਹਦੇ ਵਿੱਚ, ਥੋੜੀ ਥੋੜੀ ਨਾਲ ਲੱਗਦੀ ਸੀ ਇਹ ਤੇ ਵਧੀਆ ਹੋ ਜੂਗੀ।
ਇਹਨਾਂ ਨਾਲ ਥੋੜ੍ਹਾ ਜਿਹਾ ਟੇਸਟ ਜਿਹਾ ਬਦਲ ਜੂਗਾ ਜੀ। ਲਓ ਜੀ, ਭੁਰਜੀ ਆਪਣੀ ਬਣ ਗਈ ਆ ਤੇ ਹੁਣ ਆਪਾਂ ਗੁੰਨ ਲੈਂਦੇ ਆਟਾ। ਗੈਸ ਕਰ ਦਿੰਨੇ ਆਪਾਂ ਬੰਦ। ਚਲੋ ਜੀ, ਆਪਾਂ ਆਟਾ ਗੁੰਨ ਲਈਏ, ਉਸ ਤੋਂ ਬਾਅਦ ਫਿਰ ਰੋਟੀ ਬਣਾਵਾਂਗੇ ਆਪਾਂ। ਫਿਰ ਖਾ ਕੇ ਤੁਹਾਨੂੰ ਦੱਸਾਂਗੇ ਜੀ ਆਪਾਂ ਕਿੱਦਾਂ ਦੀ ਬਣੀ ਆ ਭੁਰਜੀ ਭੱਖੜੇ ਦੀ। ਲਓ ਜੀ, ਹੁਣ ਜੋਬਨ ਦੇ ਡੈਡੀ ਦੱਸਣਗੇ ਵੀ ਕਿਵੇਂ ਬਣੀ ਹੈਗੀ ਭੁਰਜੀ ਭੱਖੜੇ ਦੀ।
ਰੋਟੀ ਤਾਂ ਖਾ ਲੈਣ ਦੇ, ਲਾ ਕੇ ਤਾਂ ਰੋਟੀ ਦੇਖ ਲੈਣ ਦੇ।
ਦੇਖੋ, ਦੱਸੋ ਵੀ ਵਧੀਆ ਬਣੀ ਆ ਕਿ ਨਹੀਂ। ਜੋਬਨ, ਤੁਸੀਂ ਵੀ ਖਾ ਲਓ ਰੋਟੀ। ਕੁਛ
ਵਧੀਆ। ਜਿਵੇਂ ਛੋਲੇ ਦੀ ਭੁਰਜੀ ਹੁੰਦੀ ਹੈ ਨਾ, ਐਂ।
ਕੁਛ ਕਹਿਣਾ ਚਾਹੋ? ਦੱਸੋ ਕੁਛ।
ਵਧੀਆ ਗੀ, ਸਿਹਤ ਵਾਸਤੇ ਵਧੀਆ ਗੀ, ਖਾਣੀ ਚਾਹੀਦੀ ਸਾਰਿਆਂ ਨੂੰ। ਘੈਂਟ ਬਣੀ ਆ।
ਜੋਬਨ, ਦੱਸੋ ਖਾ ਕੇ ਕਿਵੇਂ ਬਣੀ ਆ ਭੁਰਜੀ?
ਬਣਾਈ ਹੋਵੇ।
ਹੈਂ?
ਬੰਬ ਆ।